ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਕਾਰ ਸਿੰਘ ਗੱਜੂ ਮਾਜਰਾ ਨੇ ਅੱਜ ਡਾਕਖਾਨਾ ਨਜ਼ਦੀਕ ਚੋਬਰ Boot house ਦਾ ਉਦਘਾਟਨ ਕੀਤਾ। ਬਲਕਾਰ ਸਿੰਘ ਗੱਜੂ ਮਾਜਰਾ ਨੇ ਚੋਬਰ Boot house ਦੇ ਮਾਲਕ ਨੂੰ ਮੁਬਾਰਕਬਾਦ ਦਿੰਦਿਆਂ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵਿਦੇਸ਼ਾਂ ਤੋਂ ਗੁਰੇਜ਼ ਕਰਨੀ ਚਾਹੀਦੀ ਹੈ ਅਤੇ ਆਪ ਦੇ ਇਲਾਕੇ ਵਿੱਚ ਕਾਰੋਬਾਰ ਕਰਨੇ ਚਾਹੀਦੇ ਹਨ। samana ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਸਰ ਜੀ, ਜੇ ਦੇਖਿਆ ਜਾਵੇ ਤਾਂ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਨੇ ਤੇ ਆਪਣੇ ਪੰਜਾਬੀ ਨੌਜਵਾਨ ਇੱਥੇ ਹੀ ਆਪਣਾ ਰੋਜ਼ਗਾਰ ਚਲਾ ਰਹੇ ਨੇ। ਤੁਹਾਨੂੰ ਕਿੱਦਾਂ ਲੱਗਦਾ ਹੈ ਤੇ ਕੀ ਕਹੋਗੇ ਉਹਦੇ ਬਾਰੇ?
ਅੱਜ ਖੁਸ਼ੀ ਦੀ ਗੱਲ ਹੈ ਵੀ ਸਾਡੇ ਇੱਕ ਨੌਜਵਾਨ ਵੀਰ ਨੇ ਆਪਣੇ ਵਿਦੇਸ਼ ਨੂੰ ਛੱਡਦੇ ਹੋਏ ਵੀ ਅਸੀਂ ਵਿਦੇਸ਼ ਨਹੀਂ ਜਾਣਾ ਹੈਗਾ, ਇੱਥੇ ਜਿਹੜਾ ਚੋਬਰ Boot house ਹੈ ਉਹ ਖੋਲ੍ਹਿਆ, ਇੱਥੇ ਮਿਹਨਤ ਕਰਕੇ ਇਹਨੂੰ ਅੱਗੇ ਵਧਾਉਣ ਦਾ ਜਿਹੜਾ ਯਤਨ ਹੈ ਉਹ ਨੌਜਵਾਨ ਕਰ ਰਿਹਾ। ਬਹੁਤ ਖੁਸ਼ੀ ਹੋਈ ਵੀ ਸਾਡਾ ਜਿਹੜਾ ਇੱਕ ਵੀਰ ਨੇ ਵਿਦੇਸ਼ਾਂ ਨੂੰ ਛੱਡ ਕੇ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਪਹਿਲ ਦਿੰਦੇ ਹੋਏ ਇੱਥੇ ਅੱਜ ਜਿਹੜਾ Boot house ਖੋਲ੍ਹ ਕੇ ਆਪਣੀ ਜਿਹੜੀ ਤਕਦੀਰ ਹੈ ਉਹਨੂੰ ਬਦਲਣ ਦੇ ਲਈ ਇੱਥੇ ਮਿਹਨਤ ਕਰਨਗੇ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਤਾਂ ਹਰ ਇੱਕ ਨੂੰ ਬੇਨਤੀ ਕਰੂੰਗਾ, ਜਿੰਨੇ ਮਾਂ ਪਿਓ ਨੇ ਜਾਂ ਕੋਈ ਹੋਰ ਬੱਚੇ ਨੇ, ਜਿੰਨਾ ਵੀ ਕੋਈ ਰੁਜ਼ਗਾਰ ਆਪਣਾ ਇੱਥੇ ਪੈਦਾ ਕਰ ਸਕਦਾ, ਚਲਾ ਸਕਦਾ, ਚਾਰ ਬੰਦਿਆਂ ਨੂੰ ਰੁਜ਼ਗਾਰ ਦੇ ਸਕਦਾ, ਇਹ ਤੋਂ ਵੱਡੀ ਖੁਸ਼ੀ ਕੋਈ ਖੁਸ਼ੀ ਦੀ ਗੱਲ ਕੋਈ ਹੋ ਨਹੀਂ ਸਕਦੀ। ਮੈਂ ਫਿਰ ਇਸ ਮੇਰੇ ਛੋਟੇ ਵੀਰ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਦਿਨ ਰਾਤ ਚੌਗੁਣੀ ਤਰੱਕੀ ਕਰੇ ਅਤੇ ਅੱਗੇ ਵਧੇ ਅਤੇ ਹੋਰ ਨੂੰ ਵੀ ਜਿਹੜੇ ਨੌਜਵਾਨ ਨੇ ਉਹਨਾਂ ਦੇ ਇਹਨੇ ਇਹ ਤੋਂ ਪ੍ਰੇਰਨਾ ਲੈ ਕੇ ਉਹ ਪ੍ਰੇਰਨਾ ਸਰੋਤ ਬਣ।
ਹਾਂਜੀ ਵੀਰ ਜੀ, ਸਭ ਤੋਂ ਪਹਿਲੇ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਸ਼ੋਰੂਮ ਦੀਆਂ।
ਧੰਨਵਾਦ ਜੀ, ਧੰਨਵਾਦ।
ਕੀ ਕੀ ਫੈਸਿਲਿਟੀਆਂ ਦੇ ਰਹੇ ਹੋ ਜੀ ਤੁਸੀਂ ਆਪਣੇ ਸ਼ਹਿਰ ਦੇ ਗਾਹਕਾਂ ਨੂੰ?
ਵੀਰ ਜੀ ਦੇਖੋ, ਸਭ ਤੋਂ ਪਹਿਲਾਂ ਸਾਰਾ ਕੁਝ ਸਾਰੇ ਦਾ ਸਾਰਾ ਡਿਸਪਲੇ ਆਪਾਂ ਰੱਖਿਆ, ਸਾਰਾ ਕੁਝ ਉੱਤੇ ਰੇਟ ਮੈਂਸ਼ਨ ਹੈ ਤੇ ਸਾਰਾ ਫਿਕਸ ਪ੍ਰਾਈਸ ਹੈ। ਇਹਦੇ ਵਿੱਚ ਆਪਾਂ ਸਭ ਤੋਂ ਵੱਡੀ ਇਹੀ ਸਹੂਲਤ ਹੋ ਗਈ, ਜਿਵੇਂ ਆਪਾਂ ਮਹਿੰਗੇ ਤੋਂ ਮਹਿੰਗੇ ਸ਼ੋਰੂਮ 'ਚ ਜਾਂਦੇ ਹਾਂ ਨਾ, ਤੇ ਪਰ ਆਪਾਂ ਉਹਨੂੰ ਉੱਥੇ ਜਾ ਕੇ ਰੇਟ ਬਹੁਤ ਐਕਸਪੈਂਸਿਵ ਹੁੰਦੇ ਨੇ, ਪਰ ਆਪਾਂ ਇੱਥੇ ਇਸ ਹਿਸਾਬ ਨਾਲ ਸਿਸਟਮ ਸੈੱਟ ਕੀਤਾ ਵੀ ਰੇਟ ਆਪਣੇ ਬਹੁਤ ਹੀ ਸਹੀ ਤੇ ਸਾਰੇ ਦਾ ਸਾਰਾ ਮਾਲ ਦੇਖੋ ਇੰਪੋਰਟਡ ਹੈ, ਪੂਰਾ ਐਨ ਫਰੈਸ਼ ਪੀਸ ਨੇ ਤੇ ਕੱਲੀ ਕੱਲੀ ਚੀਜ਼ ਵੇਖਣ ਵਾਲੀ ਹੈ ਤੇ ਪਾਉਣ ਵਾਲੀ ਹੈ। ਤੇ ਮੈਂ ਤੇ ਇਹੀ ਸਾਰਿਆਂ ਨੂੰ ਕਹਾਂਗਾ ਵੀ ਪਹੁੰਚੋ ਇੱਕ ਵਾਰੀ, ਆਣ ਕੇ ਟਰਾਈ ਕਰੋ, ਦੇਖੋ ਕੀ ਹਿਸਾਬ ਕਿਤਾਬ ਇੱਥੇ। ਤੇ ਬਿਲਕੁਲ ਸਭ ਤੋਂ ਸਾ- ਸਾਰਾ ਦਾ ਸਾਰਾ ਕੁਛ ਔਨ the screen ਹੀ ਹੈ, ਦੇਖਣ ਵਾਲੀ ਚੀਜ਼ ਹੈ ਸਾਰਾ ਕੁਛ।